ਜੇ ਆਹ ਯੰਤਰ ਜਿਹਾ ਚੰਗਾ ਲੱਗਿਆ ਦੋਸਤੋ, ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੈਂ ਨਾ ਇੱਥੇ ਨੰਬਰ ਵੀ ਪਾ ਦੂੰ ਮਿਸਤਰੀ ਸਾਹਿਬ ਦਾ ਤੇ ਨਾਮ ਤੇ ਜਗ੍ਹਾ ਵੀ ਦੱਸ ਦੂੰਗਾ, ਕਿਉਂਕਿ ਮੈਂ ਵਾਹਵਾ ਭਕਾਈ ਜਿਹੀ ਕੀਤੀ ਪਰ ਮੈਨੂੰ ਲੱਭ ਗਈ। ਹੁਣ ਮੈਨੂੰ ਐ ਮੈਂ ਵੀ ਦੱਸ ਦਾਂ ਗਾਹਾਂ ਕਿਸੇ ਨੂੰ ਵੀ ਚਲੋ ਮੈਨੂੰ ਭਕਾਈ ਕਰਨੀ ਪਈ, ਕਿਸੇ ਹੋਰ ਵੀਰ ਨੂੰ ਨਾ ਕਰਨੀ ਪਵੇ। ਦੇਖੋ ਤੁਸੀਂ ਕਿੰਨਾ ਸਮੂਥਲੀ ਇਹ ਚੱਕਿਆ ਜਾਂਦਾ, ਕੱਲਾ ਬੰਦਾ ਹੀ ਆਰਾਮ ਨਾਲ ਚੱਕ ਸਕਦਾ ਗਾ। ਤੇ ਦੂਜੀ ਸਭ ਤੋਂ ਵੱਡੀ ਗੱਲ ਇੱਥੇ ਮੈਨੂੰ ਚੰਗੀ ਇਹ ਲੱਗੀ ਆ ਵੀ ਦੋਨੇ ਬਾਪ ਬੇਟਾ ਕੰਮ ਕਰਦੇ ਇਕੱਠੇ। ਮਤਲਬ ਤੁਸੀਂ ਨਾ ਜਿਵੇਂ ਜੇ ਕੰਮ ਕਰਦੇ, ਤੁਹਾਨੂੰ ਉਵੇਂ ਜਿਹੇ ਟੱਕਰਦੇ ਬੰਦੇ। ਹੁਣ ਜਿੱਥੋਂ ਕੜਾਹੇ ਤਿਆਰ ਕੀਤੇ, ਉਹ ਵੀ ਪਿਓ ਪੁੱਤ ਕੰਮ ਇਕੱਠੇ ਕਰਦੇ ਨੇ। ਚੱਕ ਬਣਾਇਆ, ਉਹ ਵੀ ਪਿਓ ਪੁੱਤ ਕੰਮ ਇਕੱਠੇ ਕਰਦੇ ਨੇ। ਵੀ ਜਿੰਨੇ ਮਤਲਬ ਇਹ ਮੈਨੂੰ ਹੁਣ ਜਦੋਂ ਅਸੀਂ ਮਤਲਬ ਪਰਿਵਾਰ ਸਾਡਾ ਕੰਮ ਇਕੱਠੇ ਕਰਦਾ ਨਾ, ਤਾਂ ਮੈਨੂੰ ਇੰਨੇ ਕੁ ਜ਼ਿਆਦਾ ਪਰਿਵਾਰ ਮਿਲ ਚੁੱਕੇ ਨੇ ਵੀ ਜਿਹੜੇ ਸਾਰੇ ਰਲ ਕੇ ਕਰਦੇ ਨੇ ਕੰਮ, ਤੇ ਬੜਾ ਵਧੀਆ ਲੱਗਦਾ ਗਾ। ਤੇ ਮੈਂ ਨਾ ਮਿਸਤਰੀ ਸਾਹਿਬ ਦਾ ਨੰਬਰ ਵੀ ਲਿਖਣ ਲੱਗਿਆ ਥੱਲੇ ਤੇ ਜਗ੍ਹਾ ਇਹ ਐਡਰੈਸ ਇਹਨਾਂ ਦਾ ਹੈਗਾ ਬੜਾਲੀ ਆਲਾ ਸਿੰਘ ਨੇ, ਚੁੰਨੀ ਤੋਂ ਸਰਹਿੰਦ ਰੋਡ ਦੇ ਉੱਤੇ ਬੜਾਲੀ ਆਲਾ ਸਿੰਘ ਆਉਂਦਾ, ਉੱਥੇ ਨੇ ਇਹ ਭਿੰਦਰ ਸਿੰਘ ਮਿਸਤਰੀ। ਤੇ ਵੀ ਚਲੋ ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਇਹ ਬਣਵਾ ਸਕਦਾ, ਨੇੜੇ ਤੇੜੇ ਦਾ ਕੋਈ ਹੋਵੇ। ਠੀਕ ਹੈ ਜੀ, ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰਿਓ ਇਸ।